ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆਏ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ, ਵਧੀਆ ਕੁਆਲਿਟੀ ਵਾਲੇ ਪਸ਼ੂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ।
ਹੋਰ ਮਾਣਾ ਜੀ? ਹੋਰ ਭੋਲਾ ਜੀ? ਠੀਕ ਠਾਕ ਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਹਾਂਜੀ, ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ ਬਾਈ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ।
ਤੇ ਜਾਨਵਰ ਵੀਰ ਜੀ ਵੱਡੀਆਂ ਝੋਟੀਆਂ ਜੀ ਆਉਣ ਵਾਲੀਆਂ, ਪਹਿਲਾ ਮਾਲ ਸਾਰਾ ਚੱਲ ਗਿਆ ਵਾ।
ਠੀਕ ਹੈ।
ਹਾਂਜੀ, ਤੇ ਛੋਟੇ ਬਟੇ ਦੇ ਹੌਲੇ ਭਾਅ ਦੇ ਜਾਇਜ਼।
ਹਾਂਜੀ, ਹਾਂਜੀ।
ਤੇ ਬਿਲਕੁਲ ਝੋਟੀਆਂ ਚੰਗੀਆਂ, ਦੋ ਬੱਚਾ ਮਰੀਆਂ ਆ।
ਹਾਂਜੀ, ਹਾਂਜੀ।
ਇੱਕ ਝੋਟੀ ਉੱਚੇ ਬੱਚੇ।
ਠੀਕ ਹੈ ਵੀਰ ਜੀ।
ਹਾਂਜੀ, ਤੇ ਇੱਕ ਵੈੜ ਜੀ ਸੂਈ।
ਵੈੜ ਇੱਕ।
ਤੇ ਮੈਂ ਕਿਹਾ ਜਾਇਜ਼ ਰੇਟ ਤੇ ਬਿਲਕੁਲ ਭਾਅ ਨਾਲ ਵੀਡੀਓ ਚਲਾ ਦਿੰਦੇ ਆ।
ਠੀਕ ਹੈ ਜੀ।
ਹਾਂਜੀ, ਤੇ ਝੋਟੀ ਵੀਰ ਜੀ ਇੱਕ ਆਪਣੇ ਕੋਲ ਗਈ ਆ, ਇਹ ਝੋਟੀ ਵਿਖਾਵਾਂਗੇ ਜਿਹੜੀ 2 ਲੱਖ ਤੋਂ ਵੀ ਬਾਹਰ ਵੇਚੀ ਆ।
ਠੀਕ ਹੈ।
ਚੰਗੇ ਰਿਕਾਰਡ ਵਾਲੀ। ਤੇ ਕਈ ਵੀਰ ਝੋਟੀ ਮੰਗਦੇ ਰਹਿੰਦੇ ਆ ਵੀ ਚੰਗੀ ਵੱਡੀ ਝੋਟੀ ਗਾਂਹ ਸਾਂਭਣੀ ਆ।
ਹਾਂਜੀ, ਹਾਂਜੀ।
ਹੁਣ ਵੀ ਕੋਈ ਸੇਵਾ ਕਰ ਲੂ ਨਾ।
ਠੀਕ ਜੀ।
ਹੁਣ ਵੀ ਝੋਟੀ ਪੰਜਾਂ ਚੌਵਾਂ ਦਿਨਾਂ ਤੱਕ ਦੁੱਧ 12 ਕਿਲੋ ਹੀ ਦਊਗੀ।
ਠੀਕ ਹੈ।
10 ਕਿਲੋ ਦੁੱਧ ਹੋਊਗਾ ਹੁਣ ਵਧੀਆ।
ਝੋਟੀ ਦੀ ਠੀਕ ਹੈ ਵੀਰ ਜੀ।
ਤੇ ਮਗਰ ਕੱਟਾ ਜੇ।
ਦੂਜਾ ਸੂਆ ਵੀਰ ਜੀ?
ਦੂਜਾ ਸੂਆ ਝੋਟੀ, ਪਰ ਚੀਜ਼ ਹੈ ਕਿਤੇ।
ਠੀਕ ਹੈ ਮਾਣਾ ਜੀ।
ਸੂਆ ਮਾਂ ਦੀ ਇੱਕ ਨੰਬਰ ਤੇ ਦੁੱਧ 10 ਕਿਲੋ ਵਧੀਆ ਝੋਟੀ।
ਠੀਕ ਹੈ। ਬੱਚਾ ਕੀ ਮਗਰ ਆ ਗਿਆ?
ਕੱਟਾ।
ਕੱਟਾ ਆਇਆ। ਦੇਖੋ ਜੀ, ਮਗਰ ਮਾਲੀ ਆ ਗਿਆ, ਬਹੁਤ ਸ਼ਾਨਦਾਰ ਹੈ ਵੀ।
ਵੀਰ ਝੋਟੀ, ਪਰ ਜਿਹੜਾ ਕੋਈ ਵੀਰ ਭਰਾ ਸਾਂਭ ਲੂ ਨਾ, ਤੇ ਝੋਟੀ ਵੀਰ ਅਜੇ ਸੱਜਣਾ ਜਿੰਨਾ ਦੁੱਧ ਦੇ ਜੂਗੀ।
ਪੂਰੀ ਭਾਅ ਨਾਲ ਦੇਣੀ।
18 ਕਿਲੋ ਦੁੱਧ ਵੀਰ ਝੋਟੀ ਨੇ ਹੱਥੀਂ ਕੱਢਿਆ, ਇਸ ਤਰ੍ਹਾਂ ਦੀ ਝੋਟੀ।
ਵੇਖੋ ਜੀ, ਸਿੰਗ ਬਹੁਤ ਸੋਹਣਾ ਲੱਗਾ, ਵਧੀਆ ਕੁਆਲਿਟੀ ਦੀ ਝੋਟੀ ਆ, ਸਿੰਗਲ ਹੱਡੀ ਦੀ ਤੇ ਬਹੁਤ ਲੰਬਾਈ ਲੰਬੂਈ ਦੀ, ਬੇਲ ਦੀ ਵਧੀਆ ਝੋਟੀ।
ਦੁੱਧ ਵਾਲੀ ਝੋਟੀ ਹੈ ਵੀ ਸਾਰੀ।
ਠੀਕ ਜੀ।
ਇਹਦੀ ਪਿਛਲੇ ਘਰ ਦੀ ਵੀਡੀਓ ਪਾ ਦਾਂਗੇ, ਸੱਜਰ ਦੀ ਵੀ ਪਾ ਦਾਂਗੇ।
ਠੀਕ ਹੈ ਵੀਰ ਜੀ।
ਇਸ ਤਰ੍ਹਾਂ ਦੀ ਚੀਜ਼ ਹੈ, ਕੁਆਲਿਟੀ ਵਾਲੀ ਝੋਟੀ।
ਠੀਕ ਹੈ ਜੀ।
ਤੇ ਆਹ ਜੀ ਕੱਟਾ।
ਕਿਹੜਾ ਕੱਟਾ ਜੀ? ਹਾਂ ਜੀ, ਕੱਟਾ ਵੀ ਚੰਗਾ, ਵਧੀਆ ਕੁਆਲਿਟੀ ਦਾ।
ਬੱਚੇ ਨਾਲ ਮਿਲਦੀ ਆ।
ਬੱਚੇ ਨਾਲ ਮਿਲਦੀ ਹੈ?
ਬੱਚੇ ਨਾਲ ਮਿਲਦੀ ਆ। 10 ਕਿਲੋ ਵਧੀਆ ਦੁੱਧ ਉਹ ਚਵਾਵਾਂ। ਲੇਵਾ ਲੂਵਾ ਦੀ ਬਣਤਰ ਬਹੁਤ ਚੰਗੀ ਸਾਫ਼।
ਠੀਕ ਹੈ ਵੀਰ ਜੀ। ਹਾਂਜੀ ਵੀਰ ਜੀ, ਕੀ ਮੁੱਲ ਹਾਂਜੀ।
ਵੀਰ ਬਿਲਕੁਲ ਜਾਇਜ਼। ਭਾਵੇਂ 85, 80 ਚੋਂ ਵੀ ਦੋ ਛੱਡ ਦਾਂਗੇ।
80 ਚੋਂ ਦੋ?
80 ਚੋਂ ਦੋ।
ਠੀਕ ਜੀ। ਮੁੱਲ 85 ਤੇ ਪੈ ਜਾਂਦਾ, 80 ਚੋਂ ਦੋ ਹੀ ਛੱਡ ਦਾਂਗੇ।
75,000 ਦੀ, ਹਾਂ।
75 ਦੀ। ਲਓ ਜੀ, ਬਹੁਤ ਸ਼ਾਨਦਾਰ ਝੋਟੀ ਆ, ਵਧੀਆ ਕੁਆਲਿਟੀ ਲਈ, ਸਿੰਗ ਸੁੰਗ ਬਹੁਤ ਵਧੀਆ ਕੁਆਲਿਟੀ ਦਾ ਲੱਗਾ ਆ, ਲੇਵੇ ਵਾਲੀ ਤੇ ਮਗਰ ਮਾਲੀ।
ਬਿਲਕੁਲ ਜਾਇਜ਼।
75,000 ਜੀ, ਯੈਸ ਨੋ ਜੀ। ਠੀਕ ਹੈ ਵੀਰ ਜੀ, ਓਕੇ।
ਪਰ ਝੋਟੀ ਵੀਰ ਜਿਹੜਾ ਕੋਈ ਵੀਰ ਭਰਾ ਸਾਂਭੂ ਨਾ ਇੱਕ ਵਾਰ।
ਹਾਂਜੀ।
ਹੁਣ ਜਿਹੜੀ 75,000 ਦੀ ਸੱਜਰ ਮਹੀਂ ਇੱਕ ਬੰਨੇ ਬੰਨ੍ਹ ਲੇ, ਉਹਦੇ ਜਿੰਨਾ ਹੁਣ ਵੱਧ ਦੁੱਧ ਦੇ ਜੂਗੀ ਸੇਵਾ
ਉਹ ਕਰ ਜੂਗੀ।
ਜਿਹੜੀ ਗੱਲ।
ਠੀਕ ਹੈ ਬਾਈ ਜੀ।
ਤੇ ਪਰ ਗਾਂਹ ਝੋਟੀ ਜਿਹੜੀ ਗੱਲ ਆ, ਕਿਤੇ ਇੱਕ ਹੀ ਹੋਊਗੀ ਜਿਹਦੇ ਘਰ ਵੀ ਤਿਆਰ ਹੋ ਗਈ।
ਬਹੁਤ ਸੋਹਣੀ ਸੀ।
ਇਹੋ ਜਿਹਾ ਨਗੀਨਾ।
ਠੀਕ ਹੈ ਬਾਈ ਜੀ। ਹਾਂਜੀ, ਅੱਗੇ ਦੱਸੋ ਜੀ।
ਆਹ ਮਹੀਂ ਵੀ ਬੱਚਾ ਮਰਿਆ ਜੀ ਝੋਟੀ ਦਾ।
ਮੇਰਾ ਬੱਚਾ ਮਰਿਆ?
ਬੱਚਾ ਮਰਿਆ, ਸੂਈ ਨੂੰ ਸਿਰਫ ਮਹੀਨਾ ਲਾ ਲੇ, ਕੋਈ ਡੇਢ ਲਾ ਲੇ।
ਠੀਕ ਹੈ।
ਦੁੱਧ ਪੱਕਾ 9 ਕਿਲੋ ਚਵਾਵਾਂ।
ਚਵਾਵਾਂ 9 ਕਿਲੋ ਦੁੱਧ ਆ।
ਪਰ ਬਾਡੀ ਤੇ ਨੀਲੀ ਦੀ ਝੋਟੀ ਦੀ ਕੀ।
ਮੈਂ ਦਾ ਲਬਾਲ ਬੂਝ ਬਹੁਤ ਸੋਹਣਾ, ਇਹਦਾ ਵੀ ਕੁਆਲਿਟੀ ਵਾਲੀ ਆ।
ਥਣ ਥੁਣ ਦੋਹਰਾ ਲੱਗਾ, ਧੁੰਨ ਵਾਲੀ ਝੋਟੀ, ਠੰਡੀ ਸੀਲ।
ਠੀਕ ਹੈ ਜੀ। ਇਹਦਾ
ਬਾਡੀ ਬੂਡੀ ਪੂਰੀ ਵੱਡੀ ਆ, ਦੁੱਧ ਵਾਲੀ ਝੋਟੀ।
ਇਹ ਵੀ ਸਿੰਗਲ ਹੱਡੀ ਦੀ ਮੈਂਹ, ਬਹੁਤ ਕੁਆਲਿਟੀ, ਧੁੰਨ ਵਾਲੀ ਮੈਂਹ।
ਪਹਾੜੇ ਤੇ ਮਿਲ ਜੂਗੀ।
ਪਹਾੜੇ।
ਇਹ ਪਹਾੜੇ ਤੇ?
ਪਹਾੜੇ ਤੇ। ਦੂਜਾ ਸੂਆ ਏ, ਚਵਾ ਪਸਮਾ ਦੀ ਇੱਕ ਨੰਬਰ।
ਠੀਕ ਹੈ ਜੀ।
ਬੱਚਾ ਮਰੇ ਨੂੰ ਵੀ ਥੋੜ੍ਹਾ ਚਿਰ ਹੀ ਹੋਇਆ ਇਹ।
ਠੀਕ ਹੈ।
ਕਰਦੀ ਹੈ।
ਵੇਖੋ ਜੀ, ਉਦੋਂ ਪਿੱਠ ਪੁੜਾ ਵੇਖੋ, ਬਹੁਤ ਸੋਹਣਾ ਮੈਂਹ ਦਾ।
ਵੱਡੀ ਹੈ ਝੋਟੀ ਵੀਰ ਪੂਰੀ।
ਸਿੰਗਲ ਹੱਡੀ ਆ, ਕੁਆਲਿਟੀ ਕਹਿੰਦੇ ਆ, ਉਹ ਚੀਜ਼ ਆ।
ਤੇ ਜਾਇਜ਼ ਵੀਰ। ਵਧੀਆ। ਬਿਲਕੁਲ ਭਾਅ ਨਾਲ।
ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਭਾਵੇਂ 65, 60। ਹਾਂਜੀ। ਹਾਂ ਨਾ 57,000 ਦੀ।
57,000 ਦੀ?
57,000 ਦੀ, ਹਾਂ ਨਾ।
ਠੀਕ ਹੈ ਜੀ।
ਯੈਸ, 57 ਦੀ।
ਹੈ ਕਸਰ?
ਬਾਕੀ ਵੀਰ ਜੀ ਮੌਕੇ
ਕਰ ਦੋਗੇ ਭੋਲਾ ਜੀ?
ਮੌਕੇ ਪਰ ਚੰਗੀ ਝੋਟੀ ਵੀਰ ਵੱਡੀ।
57,000 ਦੀ ਵੇਖੋ ਵੀ ਕਿੱਥੋਂ ਚੀਜ਼ਾਂ ਮਿਲਦੀਆਂ, ਬਹੁਤ ਵਧੀਆ ਮੈਂਹ।
ਭਾਅ ਨਾਲ ਵੀਰ ਜਾਨਵਰ।
ਤੇ ਬਾਈ ਕਹਿੰਦੇ 57 ਚੋਂ ਮਾਣ ਕਰ ਦਾਂਗੇ, ਕਰ ਦੋ। ਠੀਕ ਹੈ ਬਾਈ ਜੀ।
ਬਾਕੀ ਵੀਰ ਜੀ, ਮਾਲ ਘਰਾਂ ਦੇ ਵਿੱਚੋਂ ਲਈਦਾ, ਬਿਲਕੁਲ ਭਾਅ ਨਾਲ।
ਠੀਕ ਹੈ ਜੀ।
ਜਾਇਜ਼ ਰੇਟ ਤੇ ਦਈਦਾ।
ਠੀਕ ਹੈ ਬਾਈ।
ਕਿਉਂਕਿ ਦੂਰ ਵੀਰਾਂ ਨੂੰ 3-4 ਹਜ਼ਾਰ ਕਿਰਾਇਆ ਵੀ ਪੈ ਜਾਂਦਾ।
ਪੈ ਜਾਂਦਾ, ਬਿਲਕੁਲ ਸਹੀ ਹੈ।
ਭਾਅ ਨਾ ਹੋਵੇ ਫਿਰ ਤੁਹਾਨੂੰ ਪਤਾ ਡੰਗਰ ਜਾ ਕੇ ਤੇ ਜਿਹਨੂੰ 3000 ਕਿਰਾਇਆ ਪੈ, ਜਿਹਦੇ ਕੋਲ 60 ਦੀ ਮਹੀਂ ਚੱਲ ਗਈ, ਪਰ ਵੱਡੀ ਮਹੀਂ।
ਵੱਡੀ ਮੈਂਹ ਆ। ਸਹੀ ਹੈ। ਕੱਟੀ ਝੋਟੀ ਪਾਲਣਾ ਵਧੀਆ, ਪਲੀ ਪਲਾਤੀ ਮੈਂਹ।
ਆਹ ਨੀਲੀ ਪੂਰੀ ਆ ਵੀਰ।
ਪੂਰੀ ਹੈਗੀ। ਤੇ ਬੱਚਾ ਹੈ ਨਹੀਂ?
ਵਧੀਆ।
ਬੱਚਾ?
ਇਹ ਜਿਹੜਾ ਵੀਰ ਭਰਾ ਝੋਟੀ ਸਾਂਭ ਲੂ, ਮੁਫਤ ਹਿਸਾਬ ਨਾਲ ਭਾਅ ਨਾਲ ਜਾਇਜ਼।
ਇਹਦਾ?
ਬੱਚਾ ਨਹੀਂ ਹੈਗਾ।
ਠੀਕ ਹੈ, ਬੱਚਾ ਨਹੀਂ ਹੈਗਾ।
ਬਿਲਕੁਲ ਜਾਇਜ਼।
ਵੇਖੋ ਜੀ, ਬਹੁਤ ਸੋਹਣੀ ਮੈਂਹ ਜੀ।
ਸਾਂਭੀ ਨਹੀਂ ਝੋਟੀ ਦੀ, ਸੇਵਾ ਨਹੀਂ ਕਿਸੇ ਨੇ ਕੀਤੀ। ਹਾਂਜੀ। ਪਰ ਹੈ ਪਿਓਰ ਆ।
ਠੀਕ ਹੈ।
ਸਾਰੀਆਂ ਨਿਸ਼ਾਨੀਆਂ ਪੂਰੀਆਂ ਹੈਗੀਆਂ ਨੀਲੀ ਪੂਰੀ।
ਠੀਕ ਹੈ। ਦੱਸੋ ਵੀਰ ਜੀ, ਕੀ ਮੁੱਲ ਇਹਦਾ?
ਮੁੱਲ ਵੀ ਬਿਲਕੁਲ ਜਾਇਜ਼, ਹਾਂ ਨਾ ਜਿਹੜੇ ਮੁੱਲ ਕਰਾਂਗੇ ਜਾਇਜ਼ ਬਿਲਕੁਲ।
ਹਾਂਜੀ ਵੀਰ ਜੀ।
ਦੁੱਧ 8 ਕਿਲੋ ਆ ਝੋਟੀ ਕੋਲ ਵਧੀਆ।
ਠੀਕ ਹੈ।
ਤੇ ਬਿਲਕੁਲ ਭਾਅ ਨਾਲ ਜਾਇਜ਼ ਆ, ਸਫਾਈ ਸਫੂਈ ਜਿੰਨੀ ਜੋ ਛੋਟੀ ਝੋਟੀ, ਪਰ ਸਫਾਈ ਓਨੀ ਵੱਧ।
ਹਾਂਜੀ।
ਬਿਲਕੁਲ ਜਾਇਜ਼ ਮੁੱਲ 50, ਦੋ ਛੱਡ ਦਈਏ ਵਿੱਚ, 45,000 ਦੀ ਐ।
45 ਦੀ? 45। ਲਓ ਜੀ, ਮੁੱਲ ਬਾਈ ਕਹਿੰਦੇ 50, ਕੋਈ 48 ਨਹੀਂ, 45,000 ਦੀ ਯੈਸ ਨੋ ਹੀ। ਕਰ ਦਿਓ ਹੋਰ ਕੋਈ ਵੀਰ ਭਰਾ ਨੂੰ ਕਰ ਮਾਣ। ਠੀਕ ਹੈ ਜੀ, ਲਓ ਜੀ, ਵਹਿੜ ਆ ਗਈ ਕਾਲੀ ਸ਼ਾਹ।
ਵੀਰ ਆਹ ਸੂਈ ਆ। 4 ਤੋਂ 5 ਦਿਨ ਸੂਈ ਨੂੰ, ਮਗਰ ਵੱਛਾ ਜੀ। ਪਰ ਵਹਿੜ ਦੀਆਂ ਸਫਾਈਆਂ ਸਫੂਈਆਂ ਬਹੁਤ ਜ਼ਿਆਦੀਆਂ, ਥਣ ਥੁਣ ਦੋਹਰਾ ਲੱਗਾ।
ਠੀਕ ਹੈ ਜੀ।
ਵੱਛੀ ਕੋ ਹੁਣ ਬੌਲਾ ਲਾ ਲਓ, 13 ਕਿਲੋ, 14 ਕਿਲੋ ਹੁਣ ਹੋਊਗਾ ਤਿਆਰ।
ਠੀਕ ਹੈ। ਵੇਖੋ ਜੀ।
16 ਕਿਲੋ ਵਧੀਆ ਵਹਿੜ ਦਊ।
ਕਾਲੀ ਸ਼ਾਹ ਵਹਿੜ ਆ ਗਈ ਆ ਤੇ ਥਣ ਜੋ ਲੱਗਾ ਨਾ ਵਹਿੜ ਨੂੰ, 2 ਲੱਖ ਵਾਲੀ ਗਾਂ ਹੁੰਦਾ।
ਪਰ ਨਿੱਕਰ ਦੁੱਧ ਵਾਲੀ ਚੰਗੀ।
ਠੀਕ ਹੈ ਵੀਰ ਜੀ, ਬਹੁਤ ਸੋਹਣੀ ਗਾਂ, ਵਧੀਆ ਕੁਆਲਿਟੀ ਵਾਲੀ।
ਤੁਹਾਨੂੰ ਦੱਸਿਆ ਵੀ ਵੀਰ, ਵਹਿੜ ਉਹ ਲਿਆਵਾਂਗੇ ਜਿਹੜੀ ਚੰਗੀ ਹੋਵੇ।
ਠੀਕ ਹੈ ਵੀ ਹੁਣ ਆਪਣੇ ਫਾਰਮ ਤੇ ਗਾਵਾਂ ਆਉਣੀਆਂ ਸ਼ੁਰੂ, ਗਾਵਾਂ ਆਉਣੀਆਂ ਸ਼ੁਰੂ ਹੋ ਗਈਆਂ, ਹਰ ਵੱਡੀ ਗਾਂ ਤੇ ਨਿੱਕੀ ਗਾਂ ਆਊਗੀ।
ਬੜਾ ਸੋਹਣਾ ਲੱਗਾ।
ਥਣ ਥੁਣ ਵੀਰ ਪੂਰੇ ਟੌਪ ਦਾ ਲੱਗਾ ਵੱਛੀ ਨੂੰ। ਲੇਵੇ ਨਿੱਗਰ ਲੇਵੇ ਦੀ ਗਾਂ ਆ, ਕਦੇ ਵੀ ਜ਼ਿੰਦਗੀ 'ਚ ਥੋੜ੍ਹੀ ਕੀਤਾ ਇਹੋ ਜਿਹੀ ਗਾਂ ਨੂੰ ਫਾਲਟ ਨਹੀਂ ਪੈਂਦਾ ਨਿੱਗਰ ਲੇਵੇ ਵਾਲੀ।
ਬਾਕੀ ਠੰਡੀ ਠੰਡੀ ਵੀਰ ਬੜੀ।
ਠੀਕ ਹੈ ਵੀਰ ਜੀ।
ਠੰਡੀ ਬਹੁਤ ਜ਼ਿਆਦਾ ਵੱਛੀ।
ਚਵਾ ਚਵੂ ਵਧੀਆ?
ਚਵਾ ਚਵੂ ਵਧੀਆ, ਇੱਕ ਨੰਬਰ।
ਠੀਕ ਹੈ ਵੀਰ ਜੀ।
ਠੰਡੀ ਬੜੀ ਆ ਤੇ ਜਾਇਜ਼ ਭਾਅ ਨਾਲ ਦੇ ਦਾਂਗੇ ਵੀਰ।
ਦੱਸੋ ਵੀਰ ਜੀ, ਕੀ ਮੁੱਲ ਇਹਦਾ?
ਬਿਲਕੁਲ ਜਾਇਜ਼।
ਹਾਂਜੀ।
ਮੁੱਲ ਵੀਰ ਭਾਵੇਂ ਕਰੀਏ 50।
ਹਾਂਜੀ।
ਤੇ 45,000 ਦੀ।
45,000 ਦੀ?
45,000 ਦੀ।
ਠੀਕ ਹੈ, ਵੇਖੋ ਜੀ।
ਹੋਰ 2000 ਛੱਡ ਦਾਂ।
ਬਾਈ ਕਹਿੰਦੇ ਮੁੱਲ 50, 45 ਦੀ, ਤੇ 45 ਚ ਵੀ 2000 ਛੱਡ ਦਾਂਗੇ।
43,000 ਦੀ।
ਠੀਕ ਹੈ, 43,000 ਯੈਸ ਨੋ ਹੀ।
ਪਰ ਜਿਹੜਾ ਵੀਰ ਭਰਾ ਲੈ ਗਿਆ ਨਾ ਵੱਛੀ, ਠੰਡੀ ਵੇਖ ਲੈ ਕਿੰਨੀ। ਠੰਡੀ
ਸਹੀ ਗੱਲ ਆ।
ਕੋਈ ਰੱਤੀ ਨਹੀਂ ਪਾਉਣੀ।
ਗਾਂ ਨੂੰ ਜਿੰਨਾ ਪਾਲੋ ਨਾ ਦੁੱਧ, ਲੰਮਾ ਸਮਾਂ ਗਾਵਾਂ ਦੁੱਧ ਦੇ ਜਾਂਦੀਆਂ।
ਚਵਾ ਲੱਗਾ ਜਿਹੜਾ।
ਹਾਂਜੀ।
ਕਿਤੇ ਇੱਕ ਅੱਧੀ ਗਾਂ ਨੂੰ ਲੱਗਦਾ ਜੀ, ਇੰਨੀ ਜ਼ਿਆਦਾ ਠੰਡੀ।
ਠੀਕ ਹੈ ਵੀਰ ਜੀ।
ਪੂਰੀ ਵੱਛੀ ਚੰਗੀ।
ਓਕੇ ਬਾਈ, ਬੱਚਾ ਫੇਰ ਵਿਖਾ ਦਿੰਦੇ ਆ। ਆ ਜਾ ਬੱਚਾ। ਠੀਕ ਆ, ਵੇਖੋ।
ਵੀਡੀਓ ਚੱਲ ਚੱਲੀ ਆ।
ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ, ਨਿੱਕੇ ਨਿੱਕੇ ਮੁੱਲ ਆ। ਲਾਈਕ, ਕਮੈਂਟ, ਸ਼ੇਅਰ ਸਾਰੇ ਭੈਣ ਭਰਾ ਕਰੋ ਤੇ ਵੱਡੇ ਪਸ਼ੂ ਕੱਲ੍ਹ ਪਹੁੰਚਣਗੇ।
ਕੱਲ੍ਹ ਨੂੰ ਵੀਰ ਝੋਟੀਆਂ
ਵੱਡੀਆਂ ਗਾਵਾਂ ਲਈਆਂ, ਉਹ ਵੀ ਆਉਣਗੀਆਂ।
ਬਾਕੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹਾਂਜੀ, ਹਾਂਜੀ।
ਤੇ ਜਾਨਵਰ ਵੀਰ ਜੀ ਜਾਇਜ਼ ਭਾਅ ਨਾਲ ਟੌਪ ਦੇ।
ਠੀਕ ਹੈ ਜੀ।
ਕੱਢ ਕੇ ਲਿਆਈ ਦੇ ਜਾਨਵਰ।
ਤੇ ਬੋਲ ਦਿਓ ਐਡਰੈਸ।
ਫ਼ੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ Mana ਤੇ ਪਿੰਡ ਭੋਮਾ।
ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਲਾਈਕ, ਕਮੈਂਟ, ਸ਼ੇਅਰ ਸਾਰੇ ਭੈਣ ਭਰਾਵਾਂ ਧੰਨਵਾਦ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।